Joe Biden, Bill Clinton rally behind Bangladesh interim leader Yunus. Mister Biden offered continued U S support as Bangladesh implements its new reform agenda, White House statement. Mister Yunus briefed Mister Biden on how the students rose against the tyranny of previous government and gave their lives to create this opportunity to rebuild Bangladesh. ਜੇ ਬੰਗਲਾਦੇਸ਼ ਨੂੰ ਅਮਰੀਕਾ ਨੇ ਆਪਣੇ ਵਿੰਗਸ ਥੱਲੇ ਲਿਆ ਤੇ ਭਾਰਤ ਦੇ ਖੰਭ ਉਹਨਾਂ ਨੇ ਕੁਤਰੇ ਨੇ, ਕਿਉਂਕਿ ਉਹ ਚਲਾਕੀਆਂ ਕਰ ਰਹੇ ਸੀ ਸ਼ੇਖ ਹਸੀਨਾ ਰਾਹੀਂ ਵੀ ਔਰ ਅਦਰਵਾਈਜ਼ ਵੀ ਅਮਰੀਕਾ ਨੂੰ ਜਿਹੜਾ ਹੈ ਉਹ ਡਬਲ ਕ੍ਰਾਸ ਕਰ ਰਹੇ ਸੀ।
ਜੀ। ਵਿਊਅਰਸ, ਬ੍ਰੇਕ ਤੋਂ ਬਾਅਦ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਗੱਲਬਾਤ ਨੂੰ ਅੱਗੇ ਤੋਰਦੇ ਹਾਂ। ਡਾਕਟਰ ਸਾਹਿਬ, ਹੁਣ ਅਸੀਂ ਗੱਲ ਕਰੀਏ, ਅਸੀਂ ਇਸ ਵਕਤ ਜਦੋਂ ਗੱਲ ਕਰ ਰਹੇ ਹਾਂ, ਯੂਨਾਈਟਿਡ ਨੇਸ਼ਨਸ ਦਾ ਸੈਸ਼ਨ ਚੱਲ ਰਿਹਾ ਤੇ ਅੱਜ ਜਿਵੇਂ ਅਸੀਂ ਬੀਤੀ ਕੱਲ੍ਹ ਵੀ ਗੱਲ ਕੀਤੀ ਸੀਗੀ, ਜਿਹੜੀ ਜੀਓਪੋਲਿਟਿਕਸ ਹੈਗੀ ਹੈ ਉਹ ਕਿਸ ਹਿਸਾਬ ਨਾਲ ਚੇਂਜ ਹੋ ਰਹੀ ਹੈ। ਖਾਸ ਤੌਰ ਤੇ ਇਸ ਵਕਤ ਜਿਹੜਾ ਫੋਕਸ ਹੈ ਉਹ ਸਾਊਥ ਈਸਟ ਏਸ਼ੀਆ ਦਾ ਉਹ ਖਿੱਤਾ ਬਣਿਆ ਹੋਇਆ, ਜਾਂ South Asia in broader context ਕਹਿ ਲਿਆ ਜਾਵੇ, ਜਿਸ ਖਿੱਤੇ ਦੇ ਵਿੱਚ ਸਿੱਖ ਵਸਦੇ ਆ, ਪੰਜਾਬ ਦੀ ਜਿਹੜੀ ਹੋਂਦ ਹੈ ਉਸ ਖਿੱਤੇ ਦੇ ਵਿੱਚ ਇੱਕ ਅਹਿਮ ਥਾਂ ਰੱਖਦੀ ਹੈ, ਅਹਿਮ ਸਥਾਨ ਦੇ ਉੱਤੇ ਹੈਗੀ ਹੈ ਜੇ ਅਸੀਂ ਜੀਓਗ੍ਰਾਫਿਕਲੀ ਗੱਲ ਕਰਨੀ ਹੋਵੇ।
ਜੀ
ਸੋ ਅੱਜ ਮਤਲਬ ਇੱਕ ਜਿਹੜੀ ਅਹਿਮ ਡਿਵੈਲਪਮੈਂਟ ਹੋਈ ਹੈ, ਜਿਵੇਂ ਪਿਛਲੇ ਸਮੇਂ ਦੇ ਵਿੱਚ ਬੰਗਲਾਦੇਸ਼ ਦੇ ਵਿੱਚ ਜਿਹੜਾ ਤਖਤਾ ਪਲਟ ਹੋਇਆ, ਹੁਣ ਉੱਥੇ ਜਿਹੜੀ ਇੰਟਰਮ ਗਵਰਨਮੈਂਟ ਹੈਗੀ ਹੈ ਜਾਂ ਜਿਨ੍ਹਾਂ ਨੇ ਅਗਲਾ ਸਾਰਾ ਸਿਸਟਮ ਤਿਆਰ ਕਰਨਾ ਆ ਬੰਗਲਾਦੇਸ਼ ਦੇ ਵਿੱਚ, ਜਿਹੜੀ ਚੇਂਜ ਹੈ ਉਹ ਲੈ ਕੇ ਆਂਦੀ ਹੈ, ਉਹਨਾਂ ਦੇ ਮੁਖੀ ਮੁਹੰਮਦ ਯੂਨਿਸ ਹੁਣ ਯੂਨਾਈਟਿਡ ਨੇਸ਼ਨਸ ਦੇ ਵਿੱਚ ਜਾਂ ਇਸ ਜਨਰਲ ਅਸੈਂਬਲੀ ਦੇ ਇਜਲਾਸ ਦੇ ਲਈ ਇੱਥੇ ਆਏ ਤੇ ਉਹਨਾਂ ਦੀ ਜਿਹੜੀ ਮੀਟਿੰਗ ਹੈ ਉਹ ਉਹਨਾਂ ਦੀ ਮੁਲਾਕਾਤ ਅਮਰੀਕੀ ਪ੍ਰਧਾਨ ਬਾਇਡਨ ਦੇ ਨਾਲ ਹੁੰਦੀ ਹੈ। ਨਾਲ ਹੀ ਜਿਹੜੇ ਸਾਬਕਾ ਪ੍ਰਧਾਨ ਕਲਿੰਟਨ ਹੈਗੇ ਆ, ਬਿਲ ਕਲਿੰਟਨ, ਉਹਨਾਂ ਦੇ ਨਾਲ ਵੀ ਉਹ ਮਿਲਦੇ ਆ। ਸੋ ਇਹ ਇੱਕ ਅਹਿਮ ਡਿਵੈਲਪਮੈਂਟ ਹੈਗੀ ਹੈ ਕਿ ਹੁਣ ਇਹ ਦੇਖਿਆ ਜਾ ਰਿਹਾ ਤੇ ਇੱਕ ਇਹ ਸਾਰੀ ਜਿਹੜੀ ਬਿਆਨਬਾਜ਼ੀ ਹੈਗੀ ਹੈ ਜਾਂ ਖ਼ਬਰਾਂ ਸਾਰੀ ਸਾਰੇ ਮੀਡੀਆ ਦੇ ਵਿੱਚ ਲੱਗੀਆਂ ਨੇ। ਸੋ ਹੁਣ ਇਹ ਦੇਖਿਆ ਜਾ ਰਿਹਾ ਵੀ ਅਮਰੀਕਾ ਨੇ ਬੰਗਲਾਦੇਸ਼ ਦੇ ਵਿੱਚ ਆਪਣਾ ਪੈਰ ਧਰਾਵਾ ਕਰ ਲਿਆ ਆ ਤੇ ਆਉਣ ਵਾਲੀ ਜਿਹੜਾ ਉੱਥੇ ਦਾ ਸਿਸਟਮ ਡਿਵੈਲਪ ਹੋਣਾ ਆ ਉਹ ਅਮਰੀਕਾ ਦੀ ਸਹਿਮਤੀ ਦੇ ਨਾਲ, ਜਾਂ ਇਹ ਕਹਿ ਲਓ ਵੀ ਅਮਰੀਕਾ ਦੇ ਜਿਸ ਹਿਸਾਬ ਦੀ ਅਮਰੀਕਾ ਚਾਹੁੰਦਾ ਆ ਉੱਥੇ ਸਾਰਾ ਸਿਸਟਮ ਬੰਗਲਾਦੇਸ਼ ਦੇ ਵਿੱਚ ਉਹ ਹੋਣਾ। ਜਿਵੇਂ ਭਾਰਤ ਦਾ ਜਿਹੜਾ ਉੱਥੇ ਮੰਨਿਆ ਜਾ ਰਿਹਾ ਸੀ ਵੀ ਭਾਰਤ ਦਾ ਦਬਦਬਾ ਆ ਜਾਂ ਉਹਨਾਂ ਦੀ ਸ਼ੇਖ ਹਸੀਨਾ ਦੇ ਨਾਲ ਜਾਂ ਉਹਨਾਂ ਦੀ ਪਾਰਟੀ ਦੇ ਨਾਲ ਸਾਰਾ ਸਿਸਟਮ ਉਹ ਰਨ ਕਰਦੇ ਸੀ, ਹੁਣ ਉਹ ਥਾਂ ਬਦਲ ਕੇ ਇਹ ਲੱਗ ਰਿਹਾ ਵੀ ਉਹ ਅਮਰੀਕਾ ਨੇ ਲੈ ਲਈ ਹੈ। ਸੋ ਇਹਨੇ ਇਹ ਜਿਹੜਾ ਮੂਵ ਹੈ ਇਹਨੂੰ ਤੁਸੀਂ ਕਿਵੇਂ ਦੇਖ ਰਹੇ ਹੋ ਅੱਜ ਦੀਆਂ ਖ਼ਬਰਾਂ ਜਿਹੜੀਆਂ ਨੇ ਉਹਦੇ ਝਰੋਖੇ ਦੇ ਵਿੱਚੋਂ, ਤੇ ਨਾਲ ਹੀ ਨਾਲ ਕੀ ਐਕਸਪੈਕਟ ਕੀਤਾ ਜਾ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ, ਤੇ ਜਿਹੜੀ ਇੰਡੀਆ ਦੀ ਰਿਲੇਸ਼ਨਸ਼ਿਪ ਸੀਗੀ ਬੰਗਲਾਦੇਸ਼ ਦੇ ਨਾਲ ਉਹਦੇ ਵਿੱਚ ਅੱਜ ਭਾਰਤ ਜ਼ਰੂਰ ਇਸ ਗੱਲ ਤੋਂ ਖਫਾ ਵੀ ਹੈ, ਚਿੜਿਆ ਵੀ ਹੈ ਤੇ ਉਹ ਰਿਐਕਟ ਵੀ ਕਰ ਰਹੇ ਨੇ ਕਿਸੇ ਨਾ ਕਿਸੇ ਲੈਵਲ ਦੇ ਉੱਤੇ। ਓਵਰਆਲ ਉਸ ਪੱਖ ਤੋਂ ਇਹਨੂੰ ਕਿਵੇਂ ਦੇਖਿਆ ਜਾਵੇ?
ਅ, ਦੇਖੋ ਤੁਸੀਂ, ਅ, ਬੜਾ ਅ, ਗੰਭੀਰ ਮੁੱਦਾ ਵੀ ਹੈ ਔਰ ਸਾਡੇ ਲਈ ਇਹ ਸਟ੍ਰੈਟੇਜਿਕ ਔਰ ਪੋਲੀਟੀਕਲ ਦੋਨੋਂ ਐਂਗਲਸ ਤੋਂ, ਸਿੱਖ ਐਂਗਲ ਤੋਂ ਵੀ ਇਸ ਦੇ ਉੱਤੇ ਚਰਚਾ ਕਰਨੀ ਬਣਦੀ ਹੈ, ਜਦੋਂ ਕਿ ਹੁਣ ਜਿਹੜਾ ਸਤੱਤਰਵਾਂ ਸੈਸ਼ਨ ਚੱਲ ਰਿਹਾ ਹੈ ਯੂਐਨ ਜਨਰਲ ਅਸੈਂਬਲੀ ਦਾ ਔਰ ਉਹਦੇ ਚ ਜ਼ਾਹਰ ਹੈ ਇੱਕ ਸੌ ਤਰਾਨਵੇਂ ਮੁਲਕਾਂ ਦੇ ਪ੍ਰੈਜ਼ੀਡੈਂਟ, ਪ੍ਰਾਈਮ ਮਿਨਿਸਟਰ ਔਰ ਫੋਰਨ ਮਿਨਿਸਟਰ ਐਡਰੈਸ ਕਰ ਰਹੇ ਨੇ।
ਜੀ।
ਸੋ ਉਹਨਾਂ ਨੇ ਇੱਕ ਤਾਂ ਯੂਐਨ ਐਡਰੈਸ ਕਰਨਾ ਹੁੰਦਾ ਹੈ, ਦੂਸਰੇ ਪਾਸੇ ਜਿਹੜੀਆਂ ਸਾਈਡਲਾਈਨ ਮੀਟਿੰਗਸ ਹੁੰਦੀਆਂ ਨੇ, ਉਹ ਉਹਨਾਂ ਨੂੰ ਵੀ ਬੜੇ ਗੌਰ ਨਾਲ ਦੇਖਿਆ ਜਾ ਰਿਹਾ ਹੁੰਦਾ ਹੈ, ਕਿਉਂਕਿ ਇਹ ਪ੍ਰੀ ਪਲੈਨਡ ਹੁੰਦੀਆਂ ਕਿ ਵੀ ਕਿਵੇਂ, ਜਿਵੇਂ ਹੁਣ ਮੋਦੀ ਨੇ ਜਿਹੜਾ ਮੁਹੰਮਦ ਅਬਾਸ ਨਾਲ ਮੁਲਾਕਾਤ ਕੀਤੀ, ਫਲਸਤੀਨੀਅਨ ਪ੍ਰੈਜ਼ੀਡੈਂਟ ਨਾਲ, ਜ਼ੇਲੈਂਸਕੀ ਦੇ ਨਾਲ ਗੱਲਬਾਤ ਕੀਤੀ, ਇਸੇ ਤਰ੍ਹਾਂ ਕੁਵੈਤ ਦੇ ਕਰਾਊਨ ਪ੍ਰਿੰਸ ਨਾਲ ਕੀਤੀ।
ਜੀ। ਹੂੰ
ਪਰ ਹੁਣ ਤੁਸੀਂ ਦੇਖੋਗੇ ਕਿ ਬੰਗਲਾਦੇਸ਼ ਦਾ ਪ੍ਰੈਜ਼ੀਡੈਂਟ ਮੁਹੰਮਦ ਯੂਨਸ ਮੌਜੂਦ ਹੈ ਨਿਊਯਾਰਕ ਦੇ ਵਿੱਚ, ਉਹਦੀ ਔਰ ਮੋਦੀ ਦੀ ਮੁਲਾਕਾਤ ਨਹੀਂ ਹੁੰਦੀ।
ਹੂੰ
ਇਸ ਦੇ ਉਲਟ ਜਦੋਂ ਕਿ ਯੂਐਨ ਜਨਰਲ ਸੈਸ਼ਨ ਚੱਲ ਰਿਹਾ ਹੈ, ਜਿਹੜਾ ਬੰਗਲਾਦੇਸ਼ ਦਾ ਫੋਰਨ ਆਫਿਸ ਹੈ ਉਹ ਇੰਡੀਅਨ ਹਾਈ ਕਮਿਸ਼ਨਰ ਨੂੰ ਜਿਹੜਾ ਢਾਕਾ 'ਚੋਂ ਤਲਬ ਕਰ ਰਿਹਾ, ਸਮਨ ਕਰ ਰਿਹਾ ਕਿ ਵੀ ਤੁਹਾਡੇ ਹੋਮ ਮਿਨਿਸਟਰ ਨੇ ਜਿਹੜਾ ਝਾਰਖੰਡ ਕੈਂਪੇਨ ਦੇ ਵਿੱਚ, ਚੋਣ ਕੈਂਪੇਨ ਵੇਲੇ ਬੰਗਲਾਦੇਸ਼ੀਆਂ ਦੇ ਖਿਲਾਫ ਕਿਹਾ, ਔਰ ਮੈਂ ਇਹ ਕਿ ਕਿਵੇਂ ਮੁਹੰਮਦ ਯੂਨਸ ਦੇ ਨਾਲ ਬਿਲ ਕਲਿੰਟਨ ਦਾ ਪਬਲਿਕ ਫੋਰਮ ਤੇ ਮਿਲਣਾ, ਉਸ ਤੋਂ ਵੀ ਇਲਾਵਾ ਈਵਨ ਬਾਈਡਨ ਦਾ ਨਾ ਸਿਰਫ ਮੁਲਾਕਾਤ ਪਰ ਇਸ ਸੰਬੰਧੀ ਵਾਈਟ ਹਾਊਸ ਦੀ ਜਿਹੜੀ ਹੈ ਸਪੈਸ਼ਲ ਸਟੇਟਮੈਂਟ, ਇਹ ਗੱਲ ਦੱਸਦੀ ਹੈ ਕਿ ਬਈ ਅਮਰੀਕਾ ਨੇ ਇਕੱਲਾ ਇਹੀ ਨਹੀਂ ਵੀ ਫੁੱਟ ਹੋਲਡ ਬਣਾ ਲਿਆ ਜਾਂ ਬੰਗਲਾਦੇਸ਼ ਦੀ ਨੀਤੀ ਨੂੰ ਇਨਫਲੂਐਂਸ ਕਰ ਰਹੇ ਨੇ।
ਜੀ।
ਪਿਛਲੇ ਦਿਨਾਂ 'ਚ ਅਸੀਂ ਦੇਖਿਆ ਕਿ ਅਮਰੀਕਾ ਨੇ ਲਿਬਰਲ ਫਾਈਨੈਂਸ਼ੀਅਲ ਗ੍ਰਾਂਟ ਵੀ ਦਿੱਤੀ ਹੈ। ਹੁਣ ਪੋਲੀਟੀਕਲ ਅਲਾਇੰਸ ਔਰ ਮੁਹੰਮਦ ਯੂਨਸ ਦੀ ਜਿਵੇਂ ਤਾਰੀਫ ਦੇ ਪੁੱਲ ਬੰਨੇ ਗਏ, ਉਸ ਤੋਂ ਇਹ ਬੜਾ ਜ਼ਾਹਰ ਹੈ ਕਿ ਰਿਲੇਸ਼ਨਸ਼ਿਪ ਕਿੱਧਰ ਨੂੰ ਜਾ ਰਹੀ ਹੈ।
ਜੀ।
ਪਰ ਇਸ ਤੋਂ ਪਹਿਲਾਂ ਮੈਂ ਦੱਸ ਦਿਆਂ ਵੀ ਭਾਰਤ ਇਹ ਹੁੰਦਾ ਹੈ ਕਿ ਵੀ ਜਦੋਂ ਕੋਈ ਬੰਦਾ ਗੁਨਾਹ ਕਰਦਾ ਹੈ, ਪਹਿਲਾ ਗੁਨਾਹ ਫਿਰ ਕਰੀ ਤੁਰਿਆ ਜਾਂਦਾ, ਕਿਉਂਕਿ ਉਸ ਨੂੰ ਇਹ ਪਤਾ ਹੀ ਨਹੀਂ ਲੱਗ ਰਿਹਾ ਹੁੰਦਾ ਕਿ ਉਹ ਕੀ ਕਰ ਰਿਹਾ। ਭਾਰਤ ਦੀ ਜਿਹੜੀ ਬੰਗਲਾਦੇਸ਼ ਨੀਤੀ ਸੀ, ਅਸੀਂ ਦੇਖਿਆ ਕਿ ਕਿਵੇਂ ਉਹਨਾਂ ਨੇ ਬੰਗਲਾਦੇਸ਼ ਨੂੰ ਆਪਣੇ ਤੀਹਵੇਂ ਸੂਬੇ ਵਾਂਗ ਡੀਲ ਕੀਤਾ। ਸ਼ੇਖ ਹਸੀਨਾ ਨੂੰ ਬਲਾਈਂਡ ਸਪੋਰਟ ਹੀ ਨਹੀਂ, ਰਾਦਰ ਉਹ ਇਹਨਾਂ ਦੀ ਬਿਲਕੁਲ ਹੀ ਕਠਪੁਤਲੀ ਔਰ ਡਾਇਰੈਕਟ ਸਾਰੀ ਉਸ ਨੂੰ ਰਨ ਕਰ ਰਹੇ ਸੀ। ਕਿਵੇਂ ਉਹਨਾਂ ਨੇ ਬਾਰਡਰਸ ਨਾਲ ਛੇੜਛਾੜ ਕੀਤੀ, ਦੂਸਰਾ ਕੀਤਾ।
ਜੀ।
ਇਹੀ ਕਾਰਨ ਸੀ ਕਿ ਜਿਹੜੀ ਬੀਐਨਪੀ ਪਾਰਟੀ, ਜਿਨ੍ਹਾਂ ਦੀ ਖਾਲਿਦਾ ਜ਼ਿਆ ਨੂੰ ਬਿਹਾਈਂਡ ਬਾਰ ਕੀਤਾ, ਜਦੋਂ ਉਹ ਉਭਰੇ ਔਰ ਵਿਦਨ ਪੰਜ ਅਗਸਤ ਨੂੰ ਜਿਹੜੀ ਤਬਦੀਲੀ ਹੁੰਦੀ ਹੈ ਕਿ ਜਿਹਦੇ ਸ਼ੇਖ ਹਸੀਨਾ ਵਿਦਨ ਚੌਵੀ ਆਵਰਸ ਉੱਥੋਂ ਭੱਜਣ ਤੇ ਮਜਬੂਰ ਹੁੰਦੀ ਹੈ, ਚੇਂਜ ਹੁੰਦਾ ਹੈ, ਇੰਟਰਿਮ ਗਵਰਨਮੈਂਟ ਬਣਦੀ ਹੈ।
ਹੂੰ
ਬੇਸ਼ੱਕ ਚਾਰ ਸੌ ਜਾਂ ਸਾਢੇ ਚਾਰ ਸੌ ਦੇ ਕਰੀਬ ਕੁਰਬਾਨੀਆਂ ਹੁੰਦੀਆਂ ਨੇ ਮੋਸਟਲੀ ਸਟੂਡੈਂਟਸ ਦੀਆਂ, ਪਰ ਤਖਤਾ ਪਲਟੀ ਨਹੀਂ ਹੁੰਦਾ, ਫੌਜ ਨਾਲ ਲੱਗ ਜਾਂਦੀ ਹੈ, ਇੰਟਰਿਮ ਗਵਰਨਮੈਂਟ ਬਣਦੀ ਹੈ। ਮੁਹੰਮਦ ਯੂਨਸ ਜਿਹੜੇ ਨੋਬਲ ਲੌਰੀਏਟ ਨੇ, ਉਹਨਾਂ ਨੇ ਸਮਾਲ ਕਰਜ਼ੇ ਦੇ ਕੇ ਵਿਮਨ ਐਮਪਾਵਰਮੈਂਟ ਦੀ ਗੱਲ ਕਿਵੇਂ ਇਕੱਲਾ ਬੰਗਲਾਦੇਸ਼ 'ਚ ਨਹੀਂ ਹੋਈ, ਉਹਨਾਂ ਦਾ ਰੋਲ ਮਾਡਲ ਬਣਿਆ ਦੁਨੀਆ ਦੇ ਵਿੱਚ।
ਜੀ।
ਉਹ ਆਪਣੀ ਕੈਬਨਿਟ ਬਣਾਉਂਦੇ ਨੇ ਔਰ ਮੁਹੰਮਦ ਯੂਨਸ ਅੱਜ ਬੰਗਲਾਦੇਸ਼ ਨੂੰ ਰਿਪਰੈਜ਼ੈਂਟ ਕਰ ਰਹੇ ਨੇ ਯੂਐਨ ਜਨਰਲ ਅਸੈਂਬਲੀ ਦੇ ਵਿੱਚ। ਔਰ ਇਹ ਨਹੀਂ ਹੈ ਕਿ ਵੀ ਬੇਸ਼ੱਕ ਉਹਨੂੰ ਇੰਟਰਮ ਗਵਰਨਮੈਂਟ ਕਿਹਾ ਗਿਆ, ਅੰਤਰਮ ਗਵਰਨਮੈਂਟ, ਪਰ ਈਵਨ ਉਹਨਾਂ ਦੇ ਫੌਜੀ ਜਨਰਲ ਨੇ ਵੀ ਕੱਲ੍ਹ ਜਿਹੜਾ ਮੈਪ ਦਿੱਤਾ ਹੈ ਕਿ ਜੀ ਅਗਲੇ ਅਠਾਰਾਂ ਮਹੀਨੇ ਦੇ ਵਿੱਚ ਇਲੈਕਸ਼ਨ ਦਾ ਹੋਣਾ ਚਾਹੀਦਾ, ਕਿਉਂਕਿ ਇਸ ਇੰਟਰਮ ਕੈਬਨਿਟ ਨੇ ਕਿਹਾ ਕਿ ਵੀ ਜਦੋਂ ਤੱਕ ਅਸੀਂ ਜੋ ਕੁਛ ਇੰਡੀਆ ਨੇ ਵਿੱਚ ਕੀਤਾ ਹੋਇਆ ਉਹਨੂੰ ਵਾਪਸ ਨਹੀਂ ਕਰਦੇ ਜਾਂ ਜਿਹਨੂੰ ਉਹਨਾਂ ਨੇ ਰਿਫਾਰਮ ਦਾ ਨਾਂ ਦਿੱਤਾ ਹੈ, ਅਸੀਂ ਇਲੈਕਸ਼ਨਸ ਵੱਲ ਨਹੀਂ ਵਧਾਂਗੇ।
ਜੀ।
ਸੋ ਇਹਨਾਂ ਹਾਲਾਤਾਂ 'ਚ ਅਮਿਤ ਸ਼ਾਹ, ਕਿਉਂਕਿ ਇਸ ਗੱਲ ਦਾ ਧਿਆਨ ਰਹੇ ਵੀ ਝਾਰਖੰਡ ਭਾਰਤ ਦਾ ਟਰਾਈਬਲ ਸੂਬਾ, ਜਿਹੜੇ ਤਿੰਨ ਸੂਬੇ ਬਣੇ ਟਰਾਈਬਲਸ ਦੇ, ਔਰ ਇਹ ਬਿਹਾਰ ਦਾ ਹਿੱਸਾ ਸੀ ਹੁਣ ਤੱਕ। ਔਰ ਇਸ ਗੱਲ ਦਾ ਧਿਆਨ ਰਹੇ ਵੀ ਇੱਕ ਜ਼ਮਾਨੇ ਦੇ ਵਿੱਚ ਜਦੋਂ ਬੰਗਾਲ ਪ੍ਰੋਵਿੰਸ ਕਿਹਾ ਜਾਂਦਾ ਸੀ ਮੁਗਲਾਂ ਦੇ ਵੇਲੇ ਜਾਂ ਅੰਗਰੇਜ਼ਾਂ ਦੇ ਵੇਲੇ ਵੀ, ਉਹਦਾ ਮਤਲਬ ਅੱਜ ਦਾ ਬੰਗਾਲ, ਬਿਹਾਰ ਤੇ ਉੜੀਸਾ ਸੀ।
ਜੀ।
ਸੋ ਝਾਰਖੰਡ ਦਾ ਰੀਜਨ ਜਿਹੜਾ ਇਹ ਉਹਨਾਂ ਦੇ ਫੋਰੈਸਟ ਏਰੀਆ ਨੂੰ, ਆਦੀਵਾਸੀ ਪਾਪੂਲੇਸ਼ਨ ਹੈ, ਉਹਨਾਂ ਨੂੰ ਅੱਡ ਕੀਤਾ ਹੋਇਆ ਔਰ ਉੱਥੇ ਆਮ ਲੋਕਾਂ ਦਾ ਵਰਤਾਰਾ, ਉਹਨਾਂ ਦਾ ਤਾਂ ਨੈਚੁਰਲ ਵਰਤਾਰਾ ਸਦੀਆਂ ਤੋਂ ਹੈ ਔਰ ਉਹ ਆਉਂਦੇ ਜਾਂਦੇ ਨੇ।
ਹੂੰ।
ਔਰ ਅਮਿਤ ਸ਼ਾਹ ਨੇ ਪਿਛਲੇ ਦਿਨਾਂ 'ਚ ਜਦੋਂ, ਕਿਉਂਕਿ ਝਾਰਖੰਡ 'ਚ ਵੀ ਚੋਣਾਂ ਹੋਣ ਜਾ ਰਹੀਆਂ, ਔਰ ਉੱਥੇ ਅਮਿਤ ਸ਼ਾਹ ਨੇ ਬੋਲਦਿਆਂ ਇਹ ਕਿਹਾ, ਉਸ ਦੇ ਮੈਂ ਐਗਜ਼ੈਕਟ ਲਫ਼ਜ਼ ਕਹਿਣਾ ਚਾਹੁੰਦਾ ਕਿ ਵੀ ਉਹਨਾਂ ਨੇ ਇਹ ਕਿਹਾ ਕਿ ਇੱਕ ਵਾਰ ਹੁਣ ਝਾਰਖੰਡ 'ਚ ਵਿਰੋਧੀ ਪਾਰਟੀ ਦੀ ਸਰਕਾਰ ਹੈ, ਸ਼ਾਇਦ ਕਾਂਗਰਸ ਦੀ ਹੈ ਜਾਂ ਉਹਨਾਂ ਦੀ ਝਾਰਖੰਡ ਮੁਕਤੀ ਮੋਰਚਾ ਦੀ ਹੈ, ਉਹਨੇ ਕਿਹਾ ਵੀ ਇੱਕ ਵਾਰ ਝਾਰਖੰਡ 'ਚ ਸਰਕਾਰ ਬਦਲ ਦਿਓ, ਮੈਂ ਵਾਅਦਾ ਕਰਦਾ ਹਾਂ ਕਿ ਰੋਹਿੰਗੀਆ ਤੇ ਬੰਗਲਾਦੇਸ਼ੀ ਘੁਸਪੈਠੀਆਂ ਨੂੰ ਚੁਣ ਚੁਣ ਕੇ ਝਾਰਖੰਡ 'ਚੋਂ ਬਾਹਰ ਭੇਜਣ ਦਾ ਕੰਮ ਬੀਜੇਪੀ ਕਰੇਗੀ।
ਹੂੰ।
ਇਹ ਸਾਡੀ ਸੱਭਿਅਤਾ ਨੂੰ ਤਬਾਹ ਕਰ ਰਹੇ ਨੇ, ਸਾਡੀ ਸੰਪਤੀ ਨੂੰ ਹੜੱਪ ਰਹੇ ਨੇ, ਸਾਡੀਆਂ ਬੇਟੀਆਂ ਦੇ ਨਾਲ ਅੱਡ ਅੱਡ ਤਰ੍ਹਾਂ ਦੀਆਂ ਨਕਲੀ ਸ਼ਾਦੀਆਂ ਰਚਾ ਰਹੇ ਨੇ, ਇਹ ਲੁੱਟਣ ਦਾ ਕੰਮ ਵੀ ਕਰ ਰਹੇ ਨੇ।
ਜੀ।
ਇੱਥੇ ਕੋਈ ਬੰਗਲਾਦੇਸ਼ੀ ਘੁਸਪੈਠੀਆਂ ਦੀ ਥਾਂ ਨਹੀਂ। ਜੇ ਇਹ ਨਾ ਰੁਕੀ ਇਹਨਾਂ ਦੀ ਘੁਸਪੈਠ ਤੇ ਪੱਚੀ ਤੀਹ ਸਾਲ ਦੇ ਵਿੱਚ ਇੱਥੇ ਬੰਗਲਾਦੇਸ਼ੀ ਘੁਸਪੈਠੀਆਂ ਦੀ ਮੈਜੋਰਿਟੀ ਹੋ ਜਾਏਗੀ। ਹੁਣ ਇਹ ਪਬਲਿਕ ਸਟੇਟਮੈਂਟ ਮੁਲਕ ਦੇ ਵਾਸੀਆਂ ਦਾ ਨਾਂ ਲੈ ਕੇ ਅਮਿਤ ਸ਼ਾਹ ਦੇ ਰਿਹਾ ਔਰ ਇਹ ਬੰਗਲਾਦੇਸ਼ ਦੇ ਵਿੱਚ ਜਿਹੜੀ ਨਵੀਂ ਤਬਦੀਲੀ ਆਈ, ਉਹ ਪਹਿਲਾਂ ਹੀ ਸੱਤੇ ਬੈਠੇ ਨੇ। ਜਦੋਂ ਹੁਣ ਆ ਫਲੱਡਸ ਲਿਆਂਦੇ ਗਏ, ਉਹਨਾਂ ਨੂੰ ਵਾਰਨ ਨਹੀਂ ਕੀਤਾ ਗਿਆ ਤਾਂ ਉਹਨਾਂ ਨੇ ਕਿਹਾ ਕਿ ਵੀ ਇਹ ਸਾਡੇ ਤੇ ਹੜ੍ਹ ਲਿਆਂਦੇ ਗਏ ਨੇ।
ਜੀ।
ਹੁਣ ਇਸ ਸਾਰੇ ਦੇ ਚੱਲਦਿਆਂ ਜਦੋਂ ਹੀ ਇਹ ਸਟੇਟਮੈਂਟ ਆਈ, ਉਸ ਤੋਂ ਬਾਅਦ ਉਹਨਾਂ ਦੀ ਬੰਗਲਾਦੇਸ਼ ਦੀ ਫੋਰਨ ਮਿਨਿਸਟਰੀ ਨੇ ਉਹਨਾਂ ਨੂੰ ਜਿਹੜਾ ਤਲਬ ਕੀਤਾ, ਜਿਹਦੇ ਤੇ ਇੰਡੀਆ ਬਹੁਤ, ਜਿਹਦੇ ਲਈ ਅੰਗਰੇਜ਼ੀ ਦਾ ਲਫ਼ਜ਼ ਇਰਕਡ ਹੁੰਦਾ ਹੈ, ਬਟ ਈਵਨ ਇਸ ਦੇ ਉੱਤੇ ਆਪਣੇ ਆਪ 'ਚ ਉਹਨਾਂ ਨੇ ਮੈਸੇਜ ਦਿੱਤਾ ਕਿ ਵੀ ਉਹ ਤੁਹਾਡਾ ਹੁਣ ਇਹ ਸ਼ੇਖ ਹਸੀਨਾ ਦਾ ਜ਼ਮਾਨਾ ਲੰਘ ਗਿਆ, ਹੁਣ ਤੁਸੀਂ ਇਸ ਦੇ ਲਈ ਜਵਾਬਦੇਹ ਹੋਵੋਗੇ। ਇਕੱਲੀ ਇਹੀ ਗੱਲ ਨਹੀਂ, ਈਵਨ ਅਸੀਂ ਦੇਖਦੇ ਹਾਂ ਕਿ ਵੀ ਇੱਕ ਜਿਹੜੀ ਖਬਰ ਨੂੰ ਅਸੀਂ ਡਿਸਕਸ ਕੀਤਾ ਸੀ ਕਿ ਜੀ ਇੱਕ ਜਵਾਨ ਬੀ ਐਸ ਐਫ ਦਾ ਦੂਸਰੇ ਪਾਸੇ ਚਲਾ ਗਿਆ ਤਾਂ ਉਹਨੂੰ ਉਹਨਾਂ ਨੇ ਵਾਪਸ ਮੋੜਿਆ।
ਜੀ।
ਪਰ ਹੁਣ ਇਹ ਸਾਹਮਣੇ ਆਉਂਦਾ ਕਿ ਬਈ ਉਹ ਉਹਨਾਂ ਨੇ ਅਗਵਾ ਕੀਤਾ ਬੰਗਲਾਦੇਸ਼ ਵਾਲਿਆਂ ਨੇ ਉਸ ਨੂੰ। ਔਰ ਇਹ ਆਇਆ, "Bangladesh yet to respond to B S F protest note on jawan's abduction." ਉਹਨਾਂ ਨੇ ਕਿਹਾ ਜੀ ਪੰਦਰਾਂ ਵੀਹ ਇਲੀਗਲ ਬੰਗਲਾਦੇਸ਼ੀਆਂ ਨੇ ਸਾਡੇ ਜਵਾਨ ਨੂੰ ਐਬਡਕਟ ਕੀਤਾ ਸੀ।
ਹੂੰ।
ਹੁਣ ਕਿੱਥੇ ਈਵਨ ਬਾਰਡਰ ਇਸ ਲੈਵਲ ਦਾ ਸੀ ਕਿ ਵੀ ਉੱਥੇ ਨੋ ਫਾਇਰਿੰਗ ਵਾਲੀ ਜਿਹੜੀ ਪਾਲਿਸੀ ਚੱਲ ਰਹੀ ਸੀ, ਜ਼ੀਰੋ ਫਾਇਰਿੰਗ ਪਾਲਿਸੀ ਉਹਨੂੰ ਕਹਿੰਦੇ ਨੇ, ਤੇ ਹੁਣ ਉੱਥੇ ਇੰਨੀ ਕੁ ਟੈਨਸ਼ਨ ਹੈ ਤਿੰਨ ਹਜ਼ਾਰ ਕਿਲੋਮੀਟਰ ਦੇ ਉੱਤੇ ਕਿ ਪੰਜ ਅਗਸਤ ਤੋਂ ਲੈ ਕੇ ਹੁਣ ਤੱਕ ਸੱਤ ਸੌ ਮੀਟਿੰਗਾਂ ਹੋ ਚੁੱਕੀਆਂ ਨੇ ਇਧਰਲੀ ਬੀਐਸਐਫ ਔਰ ਉਹਨਾਂ ਦੀ ਜਿਹੜੀ ਬਾਡੀ ਹੈ, ਬਾਰਡਰ ਗੁਰਿਲਾ, ਬਾਰਡਰ ਗਾਰਡ ਉਹਨੂੰ ਕਹਿੰਦੇ ਨੇ, ਉਹਨਾਂ ਦੇ ਵਿਚਾਲੇ। ਔਰ ਈਵਨ ਇਸ ਸਾਰੇ ਦੇ ਚੱਲਦਿਆਂ ਇਹ ਹੁਣ ਅਸੀਂ ਉਸ ਮੀਟਿੰਗ ਦੀ ਗੱਲ ਕਰਦੇ ਹਾਂ ਜਿਹੜੀ ਜੋ ਬਾਈਡਨ ਦੇ ਨਾਲ ਮੁਹੰਮਦ ਯੂਨਸ ਦੀ ਹੋਈ।
ਜੀ।
ਔਰ ਇਹ A F P, Associated French Press the news ਹੈ, "Joe Biden, Bill Clinton rally behind Bangladesh interim leader Yunus", ਕਿ ਉਹਨਾਂ ਦੇ ਪਿੱਛੇ ਡਟ ਕੇ ਖੜ ਗਏ। ਔਰ ਇਹ ਉਹਨਾਂ ਨੇ ਜਿਹੜਾ ਬਾਈਡਨ ਜਦੋਂ ਅੱਜ ਪੱਚੀ ਸਤੰਬਰ ਨੂੰ ਮਿਲੇ ਨੇ ਮੁਹੰਮਦ ਯੂਨਸ ਨੂੰ ਯੂਐਨ ਦੀ ਐਨੂਅਲ ਸਮਿਟ ਦੀ ਬਾਈਲਾਈਨ ਦੇ ਉੱਤੇ, ਉਸ ਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਭਾਈ Mister Biden offered continued U S support as Bangladesh implements its new reform agenda, White House statements. White House statement ਜਾਰੀ ਕਰ ਰਿਹਾ ਫੁੱਲ ਬੈਕਿੰਗ, ਤੁਸੀਂ ਜੋ ਵੀ ਆਪਣਾ ਏਜੰਡਾ ਲਾਗੂ ਕਰ ਰਹੇ ਹੋ।
ਜੀ।
ਔਰ ਫਿਰ ਕੱਲਾ ਹੀ ਨਹੀਂ, ਉਹਨਾਂ ਨੇ ਕਿਹਾ U S Bangladesh relationship is rooted in shared democratic values and strong people to people ties. ਹੁਣ ਇੰਡੀਆ ਬਾਰੇ ਉਹ ਕਦੇ ਨਹੀਂ ਕਹਿੰਦੇ ਵੀ ਸ਼ੇਅਰਡ ਵੈਲਿਊਜ਼, ਉਹ ਹੁਣ ਬਦਲ ਗਿਆ ਸੋਰੋ, ਸਟ੍ਰੈਟੇਜਿਕ ਪਾਰਟਨਰ ਕਹਿੰਦੇ ਨੇ, ਕਿਉਂਕਿ ਉਹਨਾਂ ਨੂੰ ਨਜ਼ਰ ਆਇਆ ਵੀ ਉਹ ਡੈਮੋਕ੍ਰੇਸੀ ਨਹੀਂ ਹੈ, ਪਰ ਬੰਗਲਾਦੇਸ਼ ਨੂੰ ਇਹ ਇਸ ਲਿਹਾਜ਼ ਦੇ ਨਾਲ ਦੇਖਦੇ ਨੇ। ਔਰ ਫਿਰ ਉਹਨਾਂ ਨੇ ਈਵਨ ਬੰਗਲਾਦੇਸ਼ ਦੇ ਆਫੀਸ਼ੀਅਲਸ ਨੇ ਜਿਹੜਾ ਬਾਈਡਨ ਨੂੰ ਬਰੀਫ ਕੀਤਾ, ਉਹਨਾਂ ਨੇ ਕਿਹਾ ਕਿ ਵੀ ਇਹ ਔਰ ਇਹਨੇ ਯੂਨਸ ਨੇ ਕਿਹਾ, Mister Yunus briefed Mister Biden on how the students rose against the tyranny of previous government and gave their lives to create this opportunity to rebuild Bangladesh, ਕਿ ਸਾਡੇ ਵਿਦਿਆਰਥੀ ਕਿਵੇਂ ਜ਼ੁਲਮ ਵਾਲੀ ਸਰਕਾਰ, ਹੁਣ ਜਿਹੜੀ ਜ਼ੁਲਮ ਵਾਲੀ ਸਰਕਾਰ ਹੈ ਉਹ ਤਾਂ ਫੇਵਰੇਟ ਇੰਡੀਆ ਦੀ ਸ਼ੇਖ ਹਸੀਨਾ, ਔਰ ਉਹਨਾਂ ਦਾ ਚੋਣ ਕਮਿਸ਼ਨਰ ਇੰਡੀਆ ਦਾ ਕਹਿ ਰਿਹਾ ਸੀ ਬਹੁਤ ਫੇਅਰ ਇਲੈਕਸ਼ਨਾਂ ਹੋਈਆਂ, ਪਰ ਇੱਥੇ ਬਾਈਡਨ ਸੁਣ ਰਿਹਾ ਪੂਰਾ ਕੰਨ ਭਰ ਕੇ ਕਿ ਭਾਈ ਇਹ ਟਿਰਨੀ ਵਾਲੀ ਹਕੂਮਤ ਸੀ ਔਰ ਸਟੂਡੈਂਟਸ ਨੇ ਕੁਰਬਾਨੀਆਂ ਦਿੱਤੀਆਂ।
ਜੀ।
ਔਰ ਫਿਰ ਮਿਸਟਰ ਯੂਨਸ ਨੇ ਬਾਈਡਨ ਨੂੰ ਇੱਕ ਕਿਤਾਬ ਵੀ ਪ੍ਰੈਜ਼ੈਂਟ ਕੀਤੀ ਜਿਸ ਦੇ ਉੱਤੇ ਜਿਹੜੀਆਂ ਸਟੂਡੈਂਟਸ ਨੇ ਪੇਂਟਿੰਗਸ ਬਣਾਈਆਂ ਉਹ ਸੀ। ਹੁਣ ਕੱਲਾ ਹੀ ਨਹੀਂ ਵੀ ਕੱਲਾ ਉਹ ਬਾਈਡਨ ਨੂੰ ਮਿਲਦਾ, ਪ੍ਰੈਜ਼ੀਡੈਂਟ ਕਲਿੰਟਨ ਗਲੋਬਲ ਇਨੀਸ਼ੀਏਟਿਵ ਦੀ ਇੱਕ ਐਨੂਅਲ ਮੀਟਿੰਗ ਜਿਹੜੀ ਹੋਈ ਉਹਦੇ 'ਚ ਜਿਹੜਾ ਹੈ ਉਹ ਕਲਿੰਟਨ ਸੀ ਔਰ ਮੁਹੰਮਦ ਯੂਨਸ ਨੂੰ ਵੀ ਸੱਦਿਆ ਗਿਆ। ਔਰ ਜਿਹੜੇ ਲਫ਼ਜ਼ ਕਲਿੰਟਨ ਨੇ ਕਹੇ ਮੁਹੰਮਦ ਯੂਨਸ ਬਾਰੇ, ਉਹਨੇ ਕਿਹਾ ਵੀ "Few people On this planet have done as much as Mister Yunus to change the lives of ordinary people who would never have had access to credit.
ਜੀ
ਉਹਨਾਂ ਨੇ ਕਿਹਾ ਜੀ ਕੁਝ ਲੋਕ ਇਸ ਪਲੈਨਟ ਤੇ ਐਸੇ ਨੇ ਜਿਨ੍ਹਾਂ ਨੇ ਲੋਕਾਂ ਦੀਆਂ ਜ਼ਿੰਦਗੀਆਂ ਬਦਲਤੀਆਂ। ਫਿਰ ਉਹਨੇ ਕਿਹਾ ਜੀ ਮੈਂ ਜਦੋਂ ਅਰਕੈਂਸਸ ਦਾ ਗਵਰਨਰ ਸੀ, ਕਲਿੰਟਨ ਨੇ ਕਿਹਾ ਵੀ ਮੁਹੰਮਦ ਯੂਨਸ ਨੂੰ ਮੈਂ ਸੱਦਿਆ ਸੀ ਕਿ ਬਈ ਸਾਡੀ ਹੈਲਪ ਕਰੋ, ਕਿਉਂਕਿ ਅਰਕੈਂਸਸ ਵੀ ਇੱਕ ਪੂਅਰ ਸਟੇਟ ਹੈ। ਔਰ ਇਹ ਫਿਰ ਪੂਰੇ ਸੋਹਲੇ ਗਾਉਂਦੇ ਗਾਉਂਦੇ ਜਿਹੜਾ ਹੈ, ਇਸ ਤੋਂ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਭਾਈ ਕਿਵੇਂ ਇਹ ਸਾਰਾ ਜਿਹੜਾ ਅ, ਉੱਥੋਂ ਦਾ ਮਾਹੌਲ ਹੈ ਉਹ ਬਦਲਿਆ। ਬੰਗਲਾਦੇਸ਼ ਹੁਣ ਪੂਰੀ ਤਰ੍ਹਾਂ ਅਮਰੀਕਾ ਨੇ ਆਪਣੇ ਖੰਭਾਂ ਥੱਲੇ ਲੈ ਲਿਆ, ਇੰਡੀਆ ਨੂੰ ਵੀ ਟਿਕਾਣੇ ਰੱਖਿਆ।
ਜੀ।
ਜ਼ਾਹਰ ਹੈ ਚਾਈਨਾ ਨੂੰ ਕੌਣ, ਤਿੰਨ ਹਜ਼ਾਰ ਕਿਲੋਮੀਟਰ ਅ, ਜਿਹੜਾ ਛੋਟਾ ਬਾਰਡਰ ਨਹੀਂ ਹੁੰਦਾ, ਔਰ ਕਿਉਂਕਿ ਸੱਤ ਜਿਹੜੀਆਂ ਸਟੇਟਸ ਨੇ ਜਿਨ੍ਹਾਂ ਨੂੰ ਸਿਸਟਰ ਸਟੇਟਸ ਕਹਿੰਦੇ ਨੇ, ਉਹਨਾਂ ਨੂੰ ਕਿਵੇਂ ਨੀਤੀ ਪ੍ਰਭਾਵਿਤ ਕਰੇਗੀ। ਔਰ ਇੱਕ ਗੱਲ ਯਾਦ ਰੱਖੋ ਕਿ ਇਹਨੇ ਸ਼ੇਖ ਹਸੀਨਾ ਨੇ ਆਲਮੋਸਟ ਦੋ ਤਿੰਨ ਹਫ਼ਤੇ ਪਹਿਲਾਂ ਹੀ ਇਹ ਬਿਆਨ ਦਿੱਤਾ ਸੀ ਕਿ ਅਮਰੀਕਾ ਇਸ ਖਿੱਤੇ ਦੇ ਵਿੱਚ ਇੱਕ ਕ੍ਰਿਸਚਨ ਸਟੇਟ ਬਣਾਉਣਾ ਚਾਹੁੰਦਾ ਹੈ, ਜਿਹਦੇ 'ਚ ਬੰਗਲਾਦੇਸ਼, ਮਿਆਂਮਾਰ ਦਾ ਇਲਾਕਾ ਔਰ ਇੰਡੀਆ ਦੇ ਨਾਗਾਲੈਂਡ, ਮਿਜ਼ੋਰਮ, ਮਨੀਪੁਰ ਏਰੀਆਜ਼ ਹੋਣਗੇ।
ਬਣਾਉਣਾ ਚਾਹੁੰਦਾ
ਸੋ ਜੇ ਇੱਕ ਪ੍ਰਾਈਮ ਮਿਨਿਸਟਰ ਉਸ ਵੇਲੇ ਦੀ, ਹੁਣ ਤਾਂ ਐਕਸ ਹੋ ਗਈ, ਉਹਦੀ ਐਕਸਟ੍ਰੈਡੀਸ਼ਨ ਵੀ ਮੰਗੀ ਹੋਈ ਹੈ, ਜੇ ਇਸ ਲੈਵਲ ਦੇ ਉੱਤੇ ਉਹਨੂੰ ਇਹ ਜਾਣਕਾਰੀ ਸੀ, ਸੋ ਇਹਦਾ ਮਤਲਬ ਇਹ ਹੈ ਕਿ ਅਮਰੀਕਾ ਨੇ ਹੁਣ ਪੱਕਾ ਫੁੱਟ ਹੋਲਡ ਬਣਾਇਆ।
ਜੀ,
ਔਰ ਸਿੱਖ ਨੁਕਤਾ ਨਿਗਾਹ ਤੋਂ ਵੀ ਇਹ ਇੱਕ ਪੋਜ਼ਿਟਿਵ ਡਿਵੈਲਪਮੈਂਟ ਹੈ, ਕਿਉਂਕਿ ਭਾਰਤ ਦੇ ਖੰਭ ਕੁਤਰਨੇ ਬੜੇ ਜ਼ਰੂਰੀ ਸੀ। ਜੇ ਬੰਗਲਾਦੇਸ਼ ਨੂੰ ਅਮਰੀਕਾ ਨੇ ਆਪਣੇ ਵਿੰਗਸ ਥੱਲੇ ਲਿਆ ਤੇ ਭਾਰਤ ਦੇ ਖੰਭ ਉਹਨਾਂ ਨੇ ਕੁਤਰੇ ਨੇ, ਕਿਉਂਕਿ ਉਹ ਚਲਾਕੀਆਂ ਕਰ ਰਹੇ ਸੀ ਸ਼ੇਖ ਹਸੀਨਾ ਰਾਹੀਂ ਵੀ ਔਰ ਅਦਰਵਾਈਜ਼ ਵੀ ਅਮਰੀਕਾ ਨੂੰ ਜਿਹੜਾ ਹੈ ਉਹ ਡਬਲ ਕ੍ਰਾਸ ਕਰ ਰਹੇ ਸੀ।
ਜੀ
ਸੋ ਉਹਨਾਂ ਨੇ, ਅਮਰੀਕਾ ਨੇ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਆ put India into its place.
ਜੀ ਡਾਕਟਰ ਸਾਹਿਬ, ਬਿਲਕੁਲ। ਸੋ ਇਹਨਾਂ ਹੀ ਸ਼ਬਦਾਂ ਦੇ ਨਾਲ ਵਿਊਅਰਸ ਇੱਥੇ ਇੱਕ ਛੋਟੇ ਜਿਹੇ ਕਮਰਸ਼ੀਅਲ ਬ੍ਰੇਕ ਦੇ ਲਈ ਰੁਕਦੇ ਹਾਂ। ਬ੍ਰੇਕ ਤੋਂ ਬਾਅਦ ਗੱਲਬਾਤ ਅੱਗੇ ਤੋਰਦੇ ਹਾਂ।